ਦੋਸਤੋ, ਬਹੁਤ ਹੀ ਪੁਰਾਣੀ ਗੱਲ ਹੈ। ਸ਼ੇਖ ਚਿੱਲੀ ਨਾਮ ਦਾ ਇੱਕ ਵਪਾਰੀ ਸੀ। ਉਸ ਦੇ ਕੋਲ ਬਹੁਤ ਹੀ ਸੁੰਦਰ ਤੇ ਹੱਟਾ-ਕੱਟਾ ਘੋੜਾ ਸੀ। ਘੋੜੇ ਦੀ ਸੁੰਦਰਤਾ ਵੇਖ ਕੇ ਲੱਗਦਾ ਸੀ ਕਿ ਮੰਨੋ ਘੋੜਾ ਸਵਰਗਾਂ ਤੋਂ ਆਇਆ ਹੈ। ਪਰ ਦਿੱਕਤ ਇਹ ਸੀ ਕਿ ਸ਼ੇਖ ਚਿੱਲੀ ਸਿਰਫ ਕਹਿਣ ਨੂੰ ਘੋੜੇ ਦਾ ਮਾਲਕ ਸੀ, ਅਸਲ ਵਿੱਚ ਘੋੜਾ ਆਪਣੀ ਮਰਜ਼ੀ ਦਾ ਮਾਲਕ ਸੀ। ਜਦੋਂ ਸ਼ੇਖ ਚਿੱਲੀ ਘੋੜੇ ਨੂੰ ਕਿਤੇ ਵੀ ਲਿਜਾਣਾ ਚਾਹੁੰਦਾ ਤਾਂ ਘੋੜੇ ਦਾ ਮਨ ਹੁੰਦਾ ਤਾਂ ਸਿੱਧਾ ਚੱਲਦਾ, ਨਹੀਂ ਤਾਂ ਆਪਣੀ ਮਰਜ਼ੀ ਨਾਲ ਕਿਤੇ ਵੀ ਬਹਿਕ ਜਾਂਦਾ। ਕਦੇ ਰਸਤੇ ਵਿੱਚ ਅਚਾਨਕ ਰੁਕ ਜਾਂਦਾ ਤੇ ਕਦੇ ਭੱਜਣ ਲੱਗ ਜਾਂਦਾ। ਘੋੜੇ ਦੀ ਖਾਸ ਗੱਲ ਸੀ ਕਿ ਉਹ ਬਿਨਾਂ ਉਕਸਾਏ ਕਦੇ ਵੀ ਦੁਲੱਤਾ ਮਾਰ ਦਿੰਦਾ। ਤੇ ਤੁਹਾਨੂੰ ਤਾਂ ਪਤਾ ਹੀ ਹੈ, ਜੇ ਘੋੜੇ ਦਾ ਦੁਲੱਤਾ ਕਿਸੇ ਨੂੰ ਜ਼ੋਰ ਨਾਲ ਪੈ ਜਾਏ ਤਾਂ ਸਮਝੋ ਦਿਨ ਵਿੱਚ ਤਾਰੇ ਦਿਖ ਜਾਂਦੇ ਨੇ। ਇਸੇ ਤਰ੍ਹਾਂ ਇੱਕ ਵਾਰ ਸ਼ੇਖ ਚਿੱਲੀ ਘੋੜੇ ਨੂੰ ਬਾਜ਼ਾਰ ਵਿੱਚ ਲੈ ਗਿਆ। ਉਸਨੇ ਕੁਝ ਭਾਰੀ ਸਮਾਨ ਲੈ ਕੇ ਆਉਣਾ ਸੀ। ਜਿਵੇਂ ਹੀ ਘੋੜੇ ਨੂੰ ਸਮਝ ਵਿੱਚ ਆਇਆ ਕਿ ਇਹ ਮੇਰੇ ਉੱਤੇ ਸਮਾਨ ਲੱਦਣ ਵਾਲਾ ਹੈ, ਅੱਜ ਤਾਂ ਮਿਹਨਤ ਕਰਨੀ ਪੈਣੀ ਹੈ, ਉਸਨੇ ਜ਼ੋਰ ਦੀ ਦੁਲੱਤਾ ਮਾਰਿਆ, ਜੋ ਕਿ ਪਿੱਛੇ ਆ ਰਹੇ ਇੱਕ ਪਹਿਲਵਾਨ ਨੂੰ ਜਾ ਕੇ ਲੱਗਾ। ਘੋੜਾ ਤਾਂ ਭੱਜ ਗਿਆ, ਪਰ ਪਹਿਲਵਾਨ ਨੇ ਸ਼ੇਖ ਚਿੱਲੀ ਦੀ ਜੰਮ ਕੇ ਮੁਰੰਮਤ ਕੀਤੀ। ਮਾਰ ਖਾਣ ਤੋਂ ਬਾਅਦ ਜਿਵੇਂ ਤਿਵੇਂ ਤੁਰਦੇ ਘਿਸਟਦੇ ਸ਼ੇਖ ਚਿੱਲੀ ਵਾਪਸ ਆਪਣੇ ਘਰ ਆਇਆ ਤਾਂ ਦੇਖਿਆ ਕਿ ਘੋੜਾ ਮਜ਼ੇ ਨਾਲ ਘਾਹ ਚਰ ਰਿਹਾ ਹੈ। ਉਸੇ ਪਲ ਸ਼ੇਖ ਚਿੱਲੀ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਹੋ ਗਿਆ, ਇਸ ਮੁਸੀਬਤ ਦਾ ਕੁਝ ਕਰਨਾ ਪਵੇਗਾ। ਮੈਂ ਇਸ ਨੂੰ ਕੱਲ੍ਹ ਹੀ ਵੱਡੇ ਸ਼ਹਿਰ ਜਾ ਕੇ ਵੇਚ ਦੇਵਾਂਗਾ, ਕਮ ਸੇ ਕਮ ਮੇਰਾ ਪਿੱਛਾ ਤਾਂ ਛੁੱਟੇਗਾ। ਅਗਲੀ ਸਵੇਰ ਸ਼ੇਖ ਚਿੱਲੀ ਘੋੜੇ ਨੂੰ ਵੱਡੇ ਸ਼ਹਿਰ ਦੇ ਮੇਲੇ ਵਿੱਚ ਲੈ ਗਿਆ। ਘੋੜਾ ਸੋਹਣਾ ਤੇ ਸਿਹਤਮੰਦ ਸੀ ਤਾਂ ਕਈ ਸਾਰੇ ਲੋਕ ਉਸ ਨੂੰ ਦੇਖਣ ਆਉਣ ਲੱਗੇ। ਪਰ ਸ਼ੇਖ ਚਿੱਲੀ ਆਪਣੀ ਧੁਨ ਦਾ ਪੱਕਾ ਸੀ। ਉਹ ਸਭ ਨੂੰ ਦੱਸਣ ਲੱਗ ਪਿਆ ਕਿ ਇਸ ਘੋੜੇ ਨੂੰ ਵੇਖੋ, ਇਹ ਆਪਣੀ ਮਰਜ਼ੀ ਦਾ ਮਾਲਕ ਹੈ ਤੇ ਮਰਜ਼ੀ ਨਾਲ ਕਦੇ ਵੀ ਦੁਲੱਤਾ ਮਾਰ ਦਿੰਦਾ ਹੈ। ਪਰ ਇਸ ਦੇ ਦੁਲੱਤੇ ਵਿੱਚ ਬਹੁਤ ਤਾਕਤ ਹੈ। ਜਿਹੜਾ ਵੀ ਬੰਦਾ ਇਸ ਨੂੰ ਕਾਬੂ ਕਰ ਲਵੇਗਾ, ਇਹ ਘੋੜਾ ਉਸ ਦੇ ਬਹੁਤ ਕੰਮ ਆਵੇਗਾ। ਘੋੜੇ ਬਾਰੇ ਇਹ ਅਜੀਬ ਗੱਲ ਸੁਣ ਕੇ ਕੋਈ ਵੀ ਉਸ ਨੂੰ ਖਰੀਦਣ ਲਈ ਤਿਆਰ ਨਾ ਹੋਇਆ। ਲੋਕ ਆਉਂਦੇ, ਘੋੜੇ ਦੀ ਕਮੀ ਸੁਣਦੇ ਤੇ ਸ਼ੇਖ ਚਿੱਲੀ ਉੱਪਰ ਹੱਸ ਕੇ ਚਲੇ ਜਾਂਦੇ। ਇੱਕ ਆਦਮੀ ਇਹ ਸਭ ਦੂਰੋਂ ਦੇਖ ਰਿਹਾ ਸੀ। ਉਸਨੇ ਕਿਹਾ, "ਓ ਸ਼ੇਖ, ਮੈਂ ਤੈਨੂੰ ਸਵੇਰ ਤੋਂ ਪਰੇਸ਼ਾਨ ਹੁੰਦਿਆਂ ਦੇਖ ਰਿਹਾ। ਮੈਂ ਤੇਰਾ ਇਹ ਘੋੜਾ ਵਿਕਵਾ ਸਕਦਾ, ਬਸ ਤੂੰ ਮੈਨੂੰ ਮੁਨਾਫੇ ਵਿੱਚੋਂ ਕੁਝ ਹਿੱਸਾ ਦੇ ਦੇਵੀਂ।" ਸ਼ੇਖ ਚਿੱਲੀ ਨੇ ਕਿਹਾ, "ਠੀਕ ਹੈ ਭਾਈ, ਤੂੰ ਵੀ ਅਜਮਾ ਕੇ ਦੇਖ ਲੈ।" ਪਰ ਇਹ ਆਦਮੀ ਪੂਰਾ ਤਜਰਬੇਕਾਰ ਸੀ। ਉਹ ਤੁਰੰਤ ਉੱਚੀ ਜਗ੍ਹਾ ਦੇ ਉੱਪਰ ਚੜ੍ਹ ਗਿਆ, ਨਾਲ ਢੋਲ ਵਜਵਾਏ ਤੇ ਜ਼ੋਰ ਨਾਲ ਚਿੱਲਾਉਣ ਲੱਗ ਪਿਆ, "ਓ ਸ਼ਹਿਰ ਵਾਲਿਓ, ਅੱਜ ਤੁਹਾਡੀ ਕਿਸਮਤ ਖੁੱਲ੍ਹ ਗਈ ਹੈ ਜੋ ਇੰਨਾ ਸੋਹਣਾ, ਇੰਨਾ ਕਾਬਲ ਘੋੜਾ ਇਸ ਬਾਜ਼ਾਰ ਵਿੱਚ ਵਿਕਣ ਆਇਆ ਹੈ। ਇਹ ਘੋੜਾ ਸਵਰਗਾਂ ਤੋਂ ਆਇਆ ਹੈ, ਬਹੁਤ ਧਾਰਮਿਕ ਹੈ, ਹਮੇਸ਼ਾ ਉੱਪਰ ਵਾਲੇ ਦੀ ਸੁਣਦਾ ਹੈ ਤੇ ਉਸੇ ਦੀ ਹੀ ਕਰਦਾ ਹੈ। ਇਹ ਘੋੜਾ ਜਿਸ ਘਰ ਵਿੱਚ ਵੀ ਜਾਵੇਗਾ, ਉੱਥੇ ਬਰਕਤ ਹੀ ਬਰਕਤ ਲਿਆਵੇਗਾ। ਇੱਧਰ ਧਿਆਨ ਦਿਓ ਦੋਸਤੋ, ਮੌਕਾ ਹੈ ਅੱਜ, ਇਹ ਘੋੜਾ ਖਰੀਦ ਲਵੋ। ਇਹ ਘੋੜਾ ਜਿਸ ਕੋਲ ਵੀ ਜਾਵੇਗਾ, ਉਸ ਦੀ ਕਿਸਮਤ ਖੁੱਲ੍ਹ ਜਾਵੇਗੀ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਵੇਗੀ।" ਅਜਿਹੀਆਂ ਗੱਲਾਂ ਸੁਣ ਕੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਤੇ ਘੋੜੇ ਦੀ ਬੋਲੀ ਲੱਗਣ ਲੱਗੀ। ਕੀਮਤ ਬਹੁਤ ਤੇਜ਼ੀ ਨਾਲ ਵਧਣ ਲੱਗੀ। 100 ਰੁਪਏ ਦੇ ਘੋੜੇ ਦੀ ਕੀਮਤ 1500 ਤੱਕ ਲੱਗ ਗਈ। ਹੁਣ ਕਈ ਸਾਰੇ ਲੋਕ ਘੋੜਾ ਖਰੀਦਣਾ ਚਾਹ ਰਹੇ ਸੀ। ਇੰਨੇ ਵਿੱਚ ਸ਼ੇਖ ਚਿੱਲੀ ਉਛਲ ਪਿਆ, "ਨਹੀਂ ਨਹੀਂ, ਮੈਂ ਨਹੀਂ ਇਹ ਘੋੜਾ ਵੇਚਣਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਸ ਵਿੱਚ ਇੰਨੀਆਂ ਸਾਰੀਆਂ ਖੂਬੀਆਂ। ਹੁਣ ਮੈਂ ਇਸ ਘੋੜੇ ਨੂੰ ਕਦੇ ਨਹੀਂ ਵੇਚਾਂਗਾ।" ਅਜਿਹਾ ਕਹਿ ਕੇ ਸ਼ੇਖ ਚਿੱਲੀ ਨੇ ਸਾਰਾ ਮੁਨਾਫਾ ਛੱਡਿਆ ਤੇ ਆਪਣਾ ਅੜੀਅਲ ਤੇ ਨਕਾਰਾ ਘੋੜਾ ਲੈ ਕੇ ਵਾਪਸ ਘਰੇ ਆ ਗਿਆ। ਦੋਸਤੋ, ਇਹ ਕਹਾਣੀ ਓਸ਼ੋ ਦੀਆਂ ਕਹਾਣੀਆਂ ਤੋਂ ਪ੍ਰੇਰਿਤ ਹੈ ਤੇ ਇਸ ਵਿੱਚ ਕਈ ਲੁਕੇ ਹੋਏ ਪਾਠ ਨੇ। ਪਹਿਲੀ ਸਿੱਖਿਆ ਸੁਣੋ, ਜੋ ਸਾਨੂੰ ਨੌਜਵਾਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਆਪਣੀ ਕੀਮਤ ਖੁਦ ਲਗਾਓ। ਇਸ ਗੱਲ ਨੂੰ ਕਲਾਕਾਰਾਂ, ਐਕਟਰਾਂ ਦੇ ਉਦਾਹਰਣ ਨਾਲ ਸਮਝਦੇ ਹਾਂ।
ਜਿੰਨੇ ਵੀ ਸੈਲੀਬ੍ਰਿਟੀਜ਼ ਤੇ ਸਟਾਰ ਨੇ, ਇਹਨਾਂ ਦਾ ਕਰੀਅਰ ਲੋਕਾਂ ਦੀ ਰਾਏ ਉੱਤੇ ਟਿਕਿਆ ਹੁੰਦਾ ਹੈ। ਜੇ ਲੋਕ ਤੁਹਾਨੂੰ ਪਸੰਦ ਕਰਦੇ ਨੇ ਤਾਂ ਤੁਹਾਡੇ ਕੋਲ ਫਿਲਮਾਂ, ਐਡਵਰਟਾਈਜ਼ਮੈਂਟ, ਸ਼ੋਅ ਵਗੈਰਾ ਹੁੰਦੇ ਨੇ, ਨਹੀਂ ਤਾਂ ਕੋਈ ਤੁਹਾਡੀ ਬਾਤ ਨਹੀਂ ਪੁੱਛਦਾ। ਇਸੇ ਕਾਰਨ ਕਿਸੇ ਵੀ ਕਲਾਕਾਰ ਦੇ ਮਨ ਨੂੰ ਕਦੇ ਵੀ ਚੈਨ ਨਹੀਂ ਮਿਲਦਾ। ਹਮੇਸ਼ਾ ਬੇਚੈਨੀ ਰਹਿੰਦੀ ਹੈ ਕਿ ਇਸ ਐਂਗਲ ਤੋਂ ਮੇਰੀ ਫੋਟੋ ਚੰਗੀ ਆਈ ਹੈ ਕਿ ਨਹੀਂ, ਇਸ ਪੇਪਰ ਵਿੱਚ ਮੇਰੇ ਬਾਰੇ ਕੀ ਛਪਿਆ ਹੈ, ਲੋਕ ਮੇਰੇ ਬਾਰੇ ਕੀ ਸੋਚਦੇ ਹੋਣਗੇ। ਇਹ ਤਾਂ ਹੋ ਗਈ ਬਹੁਤ ਖਾਸ ਉਦਾਹਰਣ, ਪਰ ਇਸ ਬਿਮਾਰੀ ਦਾ ਇੱਕ ਛੋਟਾ ਰੂਪ ਸਾਡੇ ਸਭ ਦੇ ਮਨ ਵਿੱਚ ਵੀ ਹੈ। ਸਾਨੂੰ ਇਸ ਗੱਲ ਦੀ ਬਹੁਤ ਚਿੰਤਾ ਰਹਿੰਦੀ ਹੈ ਕਿ ਲੋਕ ਮੇਰੇ ਬਾਰੇ ਕੀ ਸੋਚਦੇ ਨੇ, ਮੇਰੀ ਇਮੇਜ ਕਿਵੇਂ ਦੀ ਹੈ, ਜਿਸ ਕਾਰਨ ਦੋ ਪਰੇਸ਼ਾਨੀਆਂ ਪੈਦਾ ਹੁੰਦੀਆਂ ਨੇ। ਪਹਿਲੀ ਪਰੇਸ਼ਾਨੀ ਕਿ ਦੂਜਿਆਂ ਦੀਆਂ ਗੱਲਾਂ ਤੇ ਕਮੈਂਟਸ ਨਾਲ ਸਾਡੇ ਉੱਤੇ ਬਹੁਤ ਅਸਰ ਪੈਂਦਾ ਹੈ। ਕੋਈ ਤਾਰੀਫ ਕਰ ਦੇਵੇ ਤਾਂ ਸ਼ੇਖ ਚਿੱਲੀ ਵਾਂਗ ਅਸੀਂ ਉਸ ਦੀਆਂ ਗੱਲਾਂ ਵਿੱਚ ਆ ਜਾਂਦੇ ਹਾਂ, ਕੋਈ ਬੁਰਾਈ ਕਰ ਦੇਵੇ ਤਾਂ ਅਸੀਂ ਦੁਸ਼ਮਣ ਬਣ ਜਾਂਦੇ ਹਾਂ। ਓਸ਼ੋ ਕਹਿੰਦੇ ਨੇ ਕਿ ਹੰਕਾਰ ਹੀ ਤੁਹਾਡਾ ਰੋਗ ਹੈ। ਹੰਕਾਰ ਨੂੰ ਬਾਹਰੀ ਦਿਖਾਵੇ ਵਿੱਚ ਬਹੁਤ ਆਨੰਦ ਆਉਂਦਾ ਹੈ। ਇੱਕ ਵਾਰ ਜਦੋਂ ਹੰਕਾਰ ਫੁੱਲਦਾ ਹੈ ਤਾਂ ਫਿਰ ਗੁੱਸਾ ਵੀ ਆਉਂਦਾ ਹੈ ਤੇ ਚਿੰਤਾ ਵੀ ਹੁੰਦੀ ਹੈ। ਫੁੱਲਿਆ ਹੋਇਆ ਹੰਕਾਰ ਮਨ ਨੂੰ ਸ਼ਾਂਤ ਨਹੀਂ ਹੋਣ ਦਿੰਦਾ। ਦੂਜੀ ਪਰੇਸ਼ਾਨੀ ਕਿ ਅਸੀਂ ਆਪਣੇ ਆਪ ਤੇ ਪੂਰਾ ਭਰੋਸਾ ਕਰ ਹੀ ਨਹੀਂ ਪਾਉਂਦੇ। ਜਿੰਨਾ ਆਪਣੇ ਆਪ ਨੂੰ ਜਾਣੋਗੇ, ਓਨੀ ਹੀ ਦੂਜਿਆਂ ਦੀ ਘੱਟ ਜ਼ਰੂਰਤ ਪਵੇਗੀ। ਓਸ਼ੋ ਕਹਿੰਦੇ ਨੇ ਕਿ ਲੋਕਾਂ ਦੀ ਰਾਏ ਤੇ ਬਾਹਰੀ ਨਤੀਜਾ ਤਾਂ ਪਲ-ਪਲ ਬਦਲਦਾ ਹੈ, ਜਿਸ ਕਾਰਨ ਤੁਸੀਂ ਦੁਖੀ ਹੋ ਕੇ ਆਪਣੇ ਆਪ ਤੇ ਸ਼ੱਕ ਕਰਦੇ ਰਹਿੰਦੇ ਹੋ, ਹਾਰ ਮੰਨ ਕੇ ਖੁਦ ਨੂੰ ਸ਼ਕਤੀਹੀਣ ਸਮਝ ਲੈਂਦੇ ਹੋ। ਸੋ ਅਸੀਂ ਆਪਣੀ ਕੀਮਤ ਕਿਵੇਂ ਜਾਣਾਂਗੇ? ਓਸ਼ੋ ਕਹਿੰਦੇ ਨੇ ਕਿ ਜੇਕਰ ਸੱਚੀਓਂ ਆਪਣੇ ਆਪ ਨੂੰ ਜਾਣਨਾ ਚਾਹੁੰਦੇ ਹੋ ਤਾਂ ਕਦੇ ਵੀ ਦੂਜਿਆਂ ਨਾਲ ਤੁਲਨਾ ਨਾ ਕਰੋ। ਭਾਵ ਜੋ ਵਿਅਕਤੀ ਆਪਣੇ ਬੋਧ ਨਾਲ ਭਰ ਜਾਂਦਾ ਹੈ, ਜੋ ਸੈਲਫ ਅਵੇਅਰਨੈਸ ਦੇ ਰਾਹੀਂ ਆਪਣੇ ਆਪ ਨੂੰ ਜਾਣ ਲੈਂਦਾ ਹੈ, ਉਸ ਨੂੰ ਕਿਸੇ ਪ੍ਰਕਾਰ ਦੇ ਬਾਹਰੀ ਦਿਖਾਵੇ ਤੇ ਤਾਰੀਫ ਦੀ ਲੋੜ ਨਹੀਂ ਪੈਂਦੀ। ਇਸ ਗਿਆਨ ਨੂੰ ਵਰਤਣ ਲਈ ਨੌਜਵਾਨਾਂ ਲਈ ਦੋ ਪ੍ਰੈਕਟੀਕਲ ਤਰੀਕੇ ਨੇ। ਪਹਿਲਾ, ਆਪਣੀ ਪਛਾਣ ਯਾਨੀ ਕਿ ਸੈਲਫ ਆਈਡੈਂਟੀਟੀ ਨੂੰ ਮਿਹਨਤ ਨਾਲ ਜੋੜੋ। ਆਪਣੀ ਪਛਾਣ ਨੂੰ ਅਭਿਆਸ ਨਾਲ ਜੋੜੋ, ਹਰ ਦਿਨ ਦੀ ਜਿੱਤ ਨਾਲ ਜੋੜੋ, ਹਰ ਉਸ ਚੀਜ਼ ਨਾਲ ਜੋੜੋ ਜੋ ਕਿ ਤੁਹਾਡੇ ਕੰਟਰੋਲ ਵਿੱਚ ਹੈ। ਤੁਹਾਡੇ ਕੰਟਰੋਲ ਵਿੱਚ ਚਾਰ ਗੱਲਾਂ ਨੇ: ਤੁਹਾਡੀਆਂ ਉਮੀਦਾਂ, ਤੁਹਾਡੇ ਐਕਸ਼ਨ, ਤੁਹਾਡੇ ਸ਼ਬਦ ਤੇ ਤੁਹਾਡੀ ਇੰਟੈਂਸ਼ਨ, ਭਾਵਨਾ ਜਾਂ ਨੀਅਤ। ਦੂਜਾ ਪ੍ਰੈਕਟੀਕਲ ਤਰੀਕਾ ਹੈ ਕਿ ਇਕਾਂਤ ਵਿੱਚ ਮਿਹਨਤ ਕਰੋ। ਬਚਪਨ ਤੋਂ ਜ਼ਿਆਦਾਤਰ ਸਾਨੂੰ ਡਾਂਟ ਕੇ ਪੜ੍ਹਨ ਬਿਠਾਇਆ ਗਿਆ ਜਾਂ ਡਾਂਟ ਕੇ ਕੰਮ ਕਰਵਾਇਆ ਗਿਆ, ਜਿਸ ਕਾਰਨ ਸਾਡਾ ਦਿਮਾਗ ਅਜਿਹਾ ਪ੍ਰੋਗਰਾਮਡ ਹੈ ਕਿ ਅਸੀਂ ਬਿਨਾਂ ਨਿਗਰਾਨੀ ਦੇ ਮਨ ਲਾ ਕੇ ਮਿਹਨਤ ਕਰ ਹੀ ਨਹੀਂ ਪਾਉਂਦੇ। ਜਦੋਂ ਕੋਈ ਟੀਚਰ ਜਾਂ ਬੌਸ ਸਾਡੇ ਵੱਲ ਦੇਖਣ ਵਾਲਾ ਹੈ ਤਦ ਤੱਕ ਮਨ ਲੱਗਦਾ ਹੈ ਤੇ ਅਸੀਂ ਮਿਹਨਤ ਵੀ ਕਰ ਲੈਂਦੇ ਹਾਂ, ਪਰ ਇਕਾਂਤ ਵਿੱਚ ਜਦੋਂ ਕੋਈ ਨਹੀਂ ਦੇਖ ਰਿਹਾ ਹੁੰਦਾ ਤਾਂ ਅਸੀਂ ਢਿੱਲੇ ਪੈ ਜਾਂਦੇ ਹਾਂ। ਇਸ ਲਈ ਤੁਸੀਂ ਇਕਾਂਤ ਵਿੱਚ ਮਿਹਨਤ ਕਰਨ ਦੀ ਆਦਤ ਪਾਓ। ਕਿਉਂ? ਕਿਉਂਕਿ ਜਦੋਂ ਤੁਸੀਂ ਇਕੱਲੇ ਵਿੱਚ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਖੁਦ ਉੱਤੇ ਵਿਸ਼ਵਾਸ ਹੁੰਦਾ ਹੈ ਕਿ ਹਾਂ, ਮੈਂ ਆਪਣਾ ਖਿਆਲ ਖੁਦ ਰੱਖ ਸਕਦਾ। ਤੇ ਇੱਕ ਗੱਲ ਹੋਰ, ਅਸੀਂ ਇਕਾਂਤ ਵਿੱਚ ਦਿਖਾਵਾ ਨਹੀਂ ਕਰਦੇ, ਬਲਕਿ ਖੁਦ ਨੂੰ ਇੰਪਰੂਵ ਕਰਨ ਲਈ ਸੱਚਮੁੱਚ ਮਿਹਨਤ ਕਰਦੇ ਹਾਂ। ਇਸ ਲਈ ਇਕਾਂਤ ਵਿੱਚ ਕੀਤੀ ਗਈ ਮਿਹਨਤ ਤੁਹਾਡਾ ਆਤਮ ਵਿਸ਼ਵਾਸ ਵਧਾ ਦਿੰਦੀ ਹੈ। ਤੁਹਾਨੂੰ ਸਮਝ ਵਿੱਚ ਆ ਜਾਂਦਾ ਹੈ ਕਿ ਜੇਕਰ ਮੈਂ ਬਿਨਾਂ ਕਿਸੇ ਦੇ ਟੋਕੇ ਖੁਦ ਹੀ ਇੰਨੀ ਮਿਹਨਤ ਕਰ ਸਕਦਾ, ਤਾਂ ਜੇਕਰ ਕਦੇ ਮੁਸੀਬਤ ਆਵੇਗੀ, ਜਦੋਂ ਸੱਚੀਓਂ ਕੋਈ ਨਾਲ ਨਹੀਂ ਹੋਵੇਗਾ, ਤਾਂ ਵੀ ਮੈਂ ਖੁਦ ਨੂੰ ਸੰਭਾਲ ਸਕਦਾ, ਮੈਂ ਇਕੱਲਾ ਵੀ ਮੁਸ਼ਕਲ ਕੰਮ ਕਰ ਸਕਦਾ। ਇਸ ਅਨੁਭਵ ਨਾਲ ਬਹੁਤ ਆਤਮ ਵਿਸ਼ਵਾਸ ਵਧਦਾ ਹੈ। ਇਸ ਲਈ ਇਕਾਂਤ ਵਿੱਚ ਰਹਿ ਕੇ ਮਿਹਨਤ ਕਰਨਾ ਸਿੱਖੋ, ਫਿਰ ਤੁਹਾਨੂੰ ਬਾਹਰਲੇ ਨਤੀਜੇ ਤੇ ਦੂਜਿਆਂ ਦੀਆਂ ਗੱਲਾਂ ਤੋਂ ਜ਼ਿਆਦਾ ਫਰਕ ਨਹੀਂ ਪੈਣਾ। ਸੋ ਦੋਸਤੋ, ਉਮੀਦ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ।